ਲਓ ਜੀ, ਰਾਤ ਦਾ ਟਾਈਮ ਆ, ਸਰਦਾਰ ਜੀ ਦੀ ਪੈਕਿੰਗ ਮੈਂ ਵੇਖਣ ਡਈ ਸੀ ਕੀ ਸਮਾਨ ਰਹਿ ਗਿਆ ਵਾ ਤੇ ਕੀ ਪਾਉਣ ਵਾਲਾ ਵਾ, ਤੇ ਬਾਕੀ ਦਾ ਜਿਹੜਾ ਵਾ ਉਹ ਸਵੇਰੇ ਕਰਾਂਗੇ ਆਪਾਂ ਮਾਰਨਿੰਗ ਦੇ ਟਾਈਮ। ਹੁਣ ਅਸੀਂ ਸੌਂ ਚੱਲੇ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਆ Mandeep Kaur, ਮੈਂ ਸਵਾਗਤ ਕਰਦੀ ਹਾਂ ਆਪਣੇ ਚੈਨਲ ਵਿੱਚ ਤੁਹਾਡਾ। ਮੈਂ ਉਮੀਦ ਕਰਦੀ ਤੁਸੀਂ ਸਾਰੇ ਜਾਣੇ ਵੀ ਸਵਸਥ ਹੋਗੇ ਤੇ ਮਸਤ ਹੋਗੇ। ਮੈਂ ਵੀ ਠੀਕ ਠਾਕ ਆ। ਤੇ ਟਾਈਮ ਹੋ ਗਿਆ ਵਾ ਸਾਢੇ ਚਾਰ ਦਾ ਮਾਰਨਿੰਗ ਦਾ, ਤੇ ਅਸੀਂ ਕਰਨ ਦੇ ਆ ਤਿਆਰੀ ਤਿਊਰੀ ਬਲਰਾਜ ਦੇ ਜਾਣ ਦੀ। ਤੇ ਮੈਂ ਨਹਾ ਧੋ ਕੇ ਤੇ ਮੈਂ ਆ ਗਈ ਹਾਂ ਕਿਚਨ ਦੇ ਵਿੱਚ, ਤੇ ਰਾਤ ਦੇ ਜਿਹੜੇ ਭਾਂਡੇ ਮਾਂਜੇ ਪਏ ਸੀ, ਇਹ ਉਦੋਂ ਗਿੱਲੇ ਸੀ, ਮੈਂ ਤਾਂ ਕਰਕੇ ਰਹਿਣ ਤੇ ਹੁਣ ਇਹ ਸੁੱਕ ਗਏ, ਇਹਨਾਂ ਨੂੰ ਮੈਂ ਸਾਰਿਆਂ ਨੂੰ ਉੱਪਰ ਲਾ ਦੂੰਗੀ। ਸਾਰੇ ਭਾਂਡੇ ਲਾ ਲੂ ਕੇ ਟਿਕਾ ਕੇ ਉਸ ਤੋਂ ਬਾਅਦ ਹੀ ਮੈਂ ਕੋਈ ਹੋਰ ਕੰਮ ਕਰਨਾ ਵਾ। ਬਾਕੀ ਕੀ ਕੰਮ ਸਾਰਾ ਮਤਲਬ ਕਿਚਨ ਤੇ ਕਲੀਨ ਹੋਇਆ ਹੀ ਹੈ, ਰਾਤ ਦੀ ਹੁੰਦੀ ਆ। ਭਾਂਡੇ ਨਹੀਂ ਮੈਂ ਰਾਤ ਨੂੰ ਲਾ ਕੇ ਸੌਂਦੀ, ਭਾਂਡੇ ਮਾਂਜੇ ਹੁੰਦੇ ਉਦੋਂ ਗਿੱਲੇ ਹੁੰਦੇ ਆ, ਤੇ ਫਿਰ ਮੈਂ ਇੱਦਾਂ ਸਵੇਰੇ ਉੱਠਦੀ ਹਾਂ ਜਦੋਂ, ਉਦੋਂ ਹੀ ਮੈਂ ਭਾਂਡੇ ਜਿਹੜੇ ਆ ਉਹ ਸਾਰੇ ਚਿਣ ਦਿੰਦੀ ਹੁੰਦੀ ਹਾਂ ਛਾਨਣੇ ਦੇ ਉੱਪਰ। ਅਤੇ ਸਾਰੇ ਮੈਂ ਛਾਨਣੇ 'ਚੋਂ ਭਾਂਡੇ ਕੱਢ ਕੇ ਅਤੇ ਥਾਂ ਥਾਈਂ ਰੱਖ ਦੇਣੇ ਆ, ਅਤੇ ਛਾਨਣਾ ਰੱਖ ਦਿੰਦੇ ਆਪਾਂ ਥੱਲੇ ਅਤੇ ਭਾਂਡੇ ਵੱਡੇ ਉੱਧਰ। ਇੱਥੇ ਮੈਂ ਰੱਖ ਲਈ ਆ ਚਾਹ ਅਤੇ ਚਾਹ 'ਚ ਪਾ ਲਿਆ ਵਾ ਦੁੱਧ, ਅਤੇ ਚਾਹ ਵੀ ਮੇਰੀ ਇੱਕ ਸਾਈਡ 'ਤੇ ਬਣਦੀ ਅਤੇ ਇੱਕ ਸਾਈਡ 'ਤੇ ਮੈਂ ਪਨੀਰ ਦੀ ਭੁਰਜੀ ਬਣਾਉਂਗੀ ਬਲਰਾਜ ਵਾਸਤੇ। ਅਤੇ ਮੈਂ ਓਇਲ ਪਾਉਣ ਡਈ, ਓਇਲ ਥੋੜ੍ਹਾ ਘੱਟ ਲੱਗਾ, ਦੁਬਾਰਾ ਪਾ ਲੈਂਦੀ ਹਾਂ। ਇਹਦੇ ਵਿੱਚ ਮੈਂ ਪਾ ਲਿਆ ਵਾ ਜੀਰਾ ਅਤੇ ਪਿਆਜ਼, ਅਤੇ ਨਾਲ ਹੀ ਮੈਂ ਪਾ ਲੈਣਾ ਵਾ ਡੇਢ ਚਮਚ ਨਮਕ ਦਾ, ਜਿਹਦੇ ਨਾਲ ਜਿਹੜੇ ਪਿਆਜ਼ ਆ ਉਹ ਜਲਦੀ ਭੁੱਜ ਜਾਣ। ਇੱਧਰ ਮੇਰੀ ਚਾਹ ਉਬਲ ਚੱਲੀ ਸੀ, ਬੜੀ ਬੜੀ ਮੁਸ਼ਕਲ ਮੈਂ ਫੂਕ ਮਾਰ ਕੇ ਠਾਂ ਕੀਤੀ, ਤਾਂ ਵੀ ਇੱਕ ਬੂੰਦ ਡਿੱਗ ਹੀ ਗਈ। ਇੱਧਰ ਸਾਡੀ ਚਾਹ ਵੀ ਰੈਡੀ ਹੋ ਗਈ ਆ, ਅਤੇ ਚਾਹ ਜਿਹੜੀ ਆ ਉਹ ਮੈਂ ਪੁਣ ਲੈਣੀ ਆ ਗੜਵੀ ਦੇ ਵਿੱਚ। ਅਤੇ ਪਹਿਲੋਂ ਮੈਂ ਜਿਹੜੇ ਬਲਰਾਜ ਨਹਾਉਣ ਡੇ ਆ, ਓਨਾ ਚਿਰ ਮੈਂ ਜਿਹੜੇ ਆਪਣਾ ਕਿਚਨ ਦਾ ਨਿੱਕੇ ਮੋਟੇ ਕੰਮ ਆ ਉਹ ਖਤਮ ਕਰ ਲੈਣੇ ਆ, ਅਤੇ ਜਦੋਂ ਨੂੰ ਉਹਨਾਂ ਨੇ ਆਉਣਾ ਵਾ ਅਤੇ ਉਦੋਂ ਫਿਰ ਆਪਾਂ ਬਹਿ ਕੇ ਇਕੱਠੇ ਚਾਹ ਪੀਵਾਂਗੇ। ਅਤੇ ਇੱਥੇ ਮੈਂ ਆਪਣੀ ਸ ਜਿਹੜੀ ਬਲਰਾਜ ਦੀ ਸਬਜ਼ੀ ਬਣਾਉਣ ਡਈ ਹਾਂ, ਬੜੀ ਹਲਕੀ ਫੁਲਕੀ ਬਣਾਉਣ ਡਈ ਹਾਂ। ਸਫ਼ਰ ਦੇ ਵਿੱਚ ਇਹਦੇ ਵਿੱਚ ਮੈਂ ਕੁਛ ਵੀ ਹੋ ਮਤਲਬ ਨਹੀਂ ਪਾਇਆ ਇੰਨਾ, ਹਲਕਾ ਜਿਹਾ ਮੈਂ ਮਸਾਲੇ ਪਾਏ ਨੇ, ਉਹ ਵੀ ਘਰ ਘਰ ਵਾਲੇ ਮਸਾਲੇ, ਜਿੱਦਾਂ ਵੀ ਘਰ ਦੇ ਬਣੇ ਮਸਾਲੇ, ਹੋਰ ਕੁਛ ਨਹੀਂ। ਰੈਡੀਮੇਡ ਮਸਾਲੇ ਵੈਸੇ ਵੀ ਸਾਡੇ ਘਰ ਹੈ ਵੀ ਨਹੀਂ ਗੇ। ਅਤੇ ਆਹ ਮੈਂ ਸਾਰਾ ਜਿਹੜਾ ਮਸਾਲਾ ਵਾ ਭੁੰਨ ਭੁੰਨ ਲੈਣਾ ਵਾ, ਅਤੇ ਨਾਲ ਹੀ ਮੈਂ ਪਾ ਲਿਆ ਵਾ ਪਨੀਰ। ਪਨੀਰ ਮੈਂ ਜਿਹੜਾ ਵਾ ਰਾਤ ਹੀ ਫਟਾ ਕੇ ਅਤੇ ਰੱਖ ਲਿਆ ਸੀ ਫਰਿੱਜ 'ਚ, ਅਤੇ ਡੇਢ ਕੁ ਜੱਗ ਦਾ ਇਹ ਪਨੀਰ ਆ, ਅਤੇ ਮੈਂ ਬਣਾ ਕੇ ਅਤੇ ਰੱਖ ਲਿਆ ਸੀ ਮੈਂ, ਕਿਉਂਕਿ ਰੈਡੀਮੇਡ ਉਹੋ ਜਿਹਾ ਨਹੀਂ ਹੁੰਦਾ, ਘਰ ਤਾਂ ਆਪਣੀ ਤਸੱਲੀ ਦੇ ਨਾਲ ਆਪਾਂ ਬਣਾ ਲਈਦਾ ਵਾ। ਤਾਂ ਕਰਕੇ ਫਿਰ ਮੈਂ ਇੱਦਾਂ ਹੀ ਬਣਾ ਲੈਂਦੀ ਹੁੰਦੀ ਜਿੱਦਣ ਦਿਲ ਕਰੇ ਵੀ ਪਨੀਰ ਖਾਣਾ ਵਾ। ਅਤੇ ਇਹ ਕਹਿੰਦੇ ਸੀ ਜਾਂ ਭਿੰਡੀਆਂ ਖੜਨੀਆਂ ਵਾ ਅਤੇ ਜਾਂ ਪਨੀਰ, ਅਤੇ ਫਿਰ ਕਹਿੰਦੇ ਚਲੋ ਭਿੰਡੀਆਂ ਰਹਿਣ ਦਿੰਦੇ ਹਾਂ ਅਤੇ ਪਨੀਰ ਬਣਾ ਲਿਓ। ਤਾਂ ਕਰਕੇ ਫਿਰ ਮੈਂ ਪਨੀਰ ਭੁਰਜੀ ਜਿਹੜੀ ਆ ਉਹ ਇਹਨਾਂ ਵਾਸਤੇ ਬਣਾਉਣ ਡਈ ਹਾਂ। ਅਤੇ ਨਾਲੇ ਮੈਂ ਅਤੇ ਦਿਲਸ਼ੇਰ ਵਾਂ ਅਸੀਂ ਖਾ ਲਾਂਗੇ ਬ੍ਰੇਕਫਾਸਟ ਵਿੱਚ, ਅਤੇ ਨਾਲੇ ਬਲਰਾਜ ਲੈ ਜਾਣਗੇ। ਅਤੇ ਭਿੰ ਇਹ ਸਬਜ਼ੀ ਜਿਹੜੀ ਆ ਉਹ ਮੈਂ ਹੁਣ ਸਿਮ ਗੈਸ 'ਤੇ ਕਰ ਦੇਣੀ ਆ, ਤਾਂ ਆਪੇ ਹੌਲੀ ਹੌਲੀ ਬਣਦੀ ਰਹੂਗੀ। ਅਤੇ ਇੱਧਰ ਮੈਂ ਗੁੰਨਣ ਲੱਗ ਗਈ ਹਾਂ ਆਪਣਾ ਆਟਾ, ਅਤੇ ਜਿਹੜਾ ਨਾ ਫਿਲਟਰ ਦਾ ਪਾਣੀ, ਉਹ ਥੋੜ੍ਹਾ ਜਿਹਾ ਨਾ ਗੁਣਗੁਣਾ ਜਿਹਾ ਹੁੰਦਾ ਵਾ ਗਰਮੀ ਦੇ ਨਾਲ। ਅਤੇ ਆਟੇ ਨੂੰ ਮੈਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਗੁੰਨਣਾ ਵਾ, ਕਿਉਂਕਿ ਜਦੋਂ ਇਹ ਪੰਜ ਕੁ ਮਿੰਟ, ਦਸ ਮਿੰਟ ਇਹਨੂੰ ਰੱਖਣਾ ਵਾ ਰੋਟੀ ਪਕਾਉਣ ਤੋਂ ਪਹਿਲਾਂ, ਅਤੇ ਨਾ ਆਪਣੇ ਆਪ ਹੀ ਢਿੱਲਾ ਹੋਣ ਲੱਗ ਜਾਂਦਾ ਵਾ। ਅਤੇ ਪਤਾ ਨਹੀਂ ਕੀ ਗੱਲ ਹੈ, ਇੱਦਾਂ ਨਾ ਮੌਸਮ ਹੁਣ ਗਰਮੀ ਦਾ, ਬਹੁਤ ਜ਼ਿਆਦਾ ਗਰਮੀ, ਆਟਾ ਵੀ ਗਰਮ ਹੋਇਆ ਹੁੰਦਾ ਵਾ ਅਤੇ ਪਾਣੀ ਵੀ ਗਰਮ ਹੋਇਆ ਹੁੰਦਾ ਵਾ। ਅਤੇ ਮੈਂ ਨਾ ਇੱਦਾਂ ਕਰਕੇ ਆਟਾ ਥੋੜ੍ਹਾ ਜਿਹਾ ਨਾ ਮਤਲਬ ਟਾਈਟ ਗੁੰਨਣ ਡਈ ਹਾਂ ਕਿ ਜਿਹੜਾ ਗੁੱਝਣ ਤੋਂ ਬਾਅਦ ਪੰਜ ਕੁ ਮਿੰਟ ਪਿਆ ਰਹੇ ਅਤੇ ਫਿਰ ਥੋੜ੍ਹਾ ਆਪਣੇ ਆਪ ਹੀ ਢਿੱਲਾ ਹੋ ਜਾਂਦਾ ਵਾ। ਅਤੇ ਮੈਂ ਇੱਥੇ ਫਟਾਫਟ ਆਟਾ ਗੁੰਨੀ ਜਾਣ ਡਈ ਹਾਂ। ਆਟਾ ਊਟਾ ਗੁੰਨ ਕੇ ਮੈਂ ਲਾ ਲੈਣਾ ਵਾ ਪਹਿਲੋਂ, ਅਤੇ ਫਿਰ ਮਤਲਬ ਉਦੋਂ ਨੂੰ ਸਾਡੀ ਚਾਹ ਵੀ ਬਣ ਜਾਣੀ ਆ, ਉਹ ਸੋਰੀ, ਮਤਲਬ ਸਬਜ਼ੀ ਵੀ ਬਣ ਜਾਣੀ ਆ ਮੇਰੀ। ਅਤੇ ਇੱਥੇ ਮੈਂ ਆਟਾ ਜਿਹੜਾ ਮੇਰਾ ਲੱਗ ਹੀ ਚੱਲਿਆ ਵਾ, ਬਸ ਆਟਾ ਮੈਂ ਫਟਾਫਟ ਲਾ ਲੈਣਾ ਵਾ। ਅਤੇ ਸਮੂਥਲੀ ਹੱਥਾਂ ਨਾਲ ਮੈਂ ਆਟਾ ਗੁੰਨ ਲਿਆ ਵਾ ਅਤੇ ਇੱਦਾਂ ਹੀ ਪੋਲਾ ਜਿਹਾ ਆਟਾ ਗੁੰਨ ਗੁੰਨ ਕੇ ਅਤੇ ਚਲੋ ਜੀ ਮੈਂ ਲਾ ਕੇ ਰੱਖ ਲਿਆ ਵਾ। ਹੁਣ ਮੈਂ ਇੱਥੇ ਨਾਲ ਹੀ ਤਵਾ ਰੱਖ ਲਿਆ ਵਾ, ਪੰਜ ਦਸ ਮਿੰਟ ਪਹਿਲੋਂ ਮਤਲਬ ਰੋਕ ਕੇ ਅਤੇ ਫਿਰ ਮੈਂ ਫੁਲਕੇ ਲਾਉਣੇ ਸ਼ੁਰੂ ਕੀਤੇ ਆ। ਅਤੇ ਇੱਥੇ ਮੈਂ ਫੁਲਕੇ ਲਾਉਣ ਲੱਗ ਗਈ ਹਾਂ। ਮੈਂ ਬਲਰਾਜ ਨੂੰ ਕਿਹਾ ਕਿ ਚਾਹ ਲਿਆਵਾਂ, ਤਾਂ ਉਹ ਕਹਿੰਦੇ ਕਿ ਕਿਚਨ ਵਾਲਾ ਕੰਮ ਪਹਿਲਾਂ ਨਿਬੇੜ ਲਓ ਅਤੇ ਫਿਰ ਆਪਾਂ ਇਕੱਠੇ ਬਹਿ ਕੇ ਚਾਹ ਪੀ ਲੈਂਦੇ ਹਾਂ। ਤਾਂ ਕਰਕੇ ਮੈਂ ਪਹਿਲੋਂ ਫੁਲਕੇ ਵੀ ਲਾਉਣ ਲੱਗ ਗਈ ਹਾਂ ਅਤੇ ਦਸ ਬਾਰਾਂ ਫੁਲਕੇ ਇਹਨਾਂ ਨੇ ਖੜਨੇ ਆ ਅਤੇ ਬਾਕੀ ਫੁਲਕੇ ਅਸੀਂ ਜਿੰਨੇ ਕੁ ਖਾਣੇ ਉਹ ਵੀ ਮੈਂ ਲਾਹ ਕੇ ਰੱਖ ਕੇ ਜਾਣੇ ਆ, ਕਿਉਂਕਿ ਫਿਰ ਉੱਥੇ ਸਾਨੂੰ ਗਿਆਂ ਨੂੰ ਟਾਈਮ ਲੱਗ ਜਾਣਾ ਵਾ ਅਤੇ ਆਉਂਦਿਆਂ ਨੂੰ ਫਿਰ ਰੋਟੀ ਵੀ ਪੱਕੀ ਹੋਣੀ ਚਾਹੀਦੀ ਆ, ਰੋਟੀ ਵੀ ਆਪ ਹੀ ਪਕਾਉਣੀ ਆ ਮੈਂ। ਅਤੇ ਝਾੜੂ ਪੋਚੇ ਅਤੇ ਮਤਲਬ ਡਸਟਿੰਗ ਵਗੈਰਾ ਉਹ ਮੈਂ ਸਵੇਰੇ ਸਵਖਤੇ ਹੀ ਕਰ ਲਿਆ ਸੀ। ਫਿਰ ਉਹ ਤੋਂ ਬਾਅਦ ਮੈਂ ਨਹਾ ਲਿਆ ਸਾਢੇ ਚਾਰ ਵਜੇ ਤੱਕ ਅਤੇ ਮੈਂ ਆਪਣਾ ਕੰਮ ਜਿਹੜਾ ਸੀ ਘਰ ਦਾ ਸਾਰਾ ਫਿਨਿਸ਼ ਕਰ ਚੁੱਕੀ ਹਾਂ। ਅਤੇ ਬੈੱਡ ਸ਼ੀਟਾਂ ਵਗੈਰਾ ਵੀ ਝਾੜ ਝੂੜ ਮੈਂ ਲਈਆਂ ਵਾ, ਕਿਉਂਕਿ ਅੱਜ ਬਲਰਾਜ ਨੇ ਜਾਣਾ ਵਾ ਅਤੇ ਝਾੜੂ ਜਿਹੜਾ ਉਹ ਆਪਾਂ ਨਹੀਂ ਲਾਉਣਾ ਬਾਅਦ 'ਚ ਜਾਣ ਤੋਂ। ਤਾਂ ਕਰਕੇ ਮਤਲਬ ਸਾਡੇ ਮੰਮੀ ਸੱਸ ਮੇਰੇ ਜਿਹੜੇ ਉਹ ਵਿਚਾਰ ਕਰਦੇ ਆ ਝਾੜੂ ਦੀ, ਤਾਂ ਕਰਕੇ ਮਤਲਬ ਮੈਨੂੰ ਤਾਂ ਇਹੋ ਜਿਹਾ ਕੋਈ ਨਹੀਂ ਆ। ਮੈਨੂੰ ਨਾ ਮੈਂ ਕਿਚਨ 'ਚੋਂ ਆਈ ਹਾਂ ਅਤੇ ਮੈਨੂੰ ਬੜੀ ਜ਼ਿਆਦਾ ਨਾ ਪਸੀਨਾ ਆਈ ਜਾਣ ਡਿਆ ਏ ਸੀ 'ਚ ਵੀ, ਅਤੇ ਬਲਰਾਜ ਮੈਨੂੰ ਕਹਿਣ ਡੇ ਕਿ ਮਤਲਬ ਮੈਨੂੰ ਤਾਂ ਠੰਡ ਲੱਗਣ ਡਈ ਅਤੇ ਤੈਨੂੰ ਕਿਉਂ ਇੰਨੀ ਗਰਮੀ ਲੱਗਣ ਡਈ। ਮੈਨੂੰ ਮੈਂ ਕਿਚਨ 'ਚੋਂ ਆਈ ਹਾਂ ਇੱਕਦਮ ਅਤੇ ਮੈਨੂੰ ਗਰਮੀ ਲੱਗੀ ਜਾਣ ਡਈ। ਅਤੇ ਇੱਥੇ ਨਾ ਮੈਂ ਆਪਣੀ ਥਾਇਰਾਇਡ ਦੀ ਦਵਾਈ ਵੇਖਣ ਡਈ ਹਾਂ, ਕਿਉਂਕਿ ਮੈਂ ਬੜੇ ਦਿਨ ਹੋ ਗਏ ਮੈਂ ਨਾ ਥਾਇਰਾਇਡ ਦੀ ਦਵਾਈ ਨਹੀਂ ਖਾਧੀ, ਕਿਉਂਕਿ ਮੈਂ ਥਾਇਰਾਇਡ ਟੈਸਟ ਕਰਵਾਉਣਾ ਸੀ, ਪਰ ਸਾਡਾ ਨਾ ਟਾਈਮ ਨਹੀਂ ਲੱਗਾ। ਇੱਦਾਂ ਨਾ ਮੈਨੂੰ ਇੱਦਾਂ ਲੱਗੀ ਜਾਣਾ ਮੇਰਾ ਪਸੀਨਾ ਜਿੱਦਾਂ ਤੁਰਨ ਡਿਆ ਹੁੰਦਾ, ਮੈਂ ਬਾਰ ਬਾਰ ਪੂੰਝਣ ਡਈ ਹਾਂ ਆਪਣਾ ਫੇਸ ਨੂੰ। ਅਤੇ ਇੱਥੇ ਦਿਲਸ਼ੇਰ ਕੋਲ ਮੈਂ ਮੰਗਵਾ ਲਿਆ ਵਾ ਪਾਣੀ ਫਰਿੱਜ ਦਾ, ਅਤੇ ਗਲਾ ਮੇਰਾ ਹਜੇ ਪੂਰੀ ਤਰ੍ਹਾਂ ਠੀਕ ਨਹੀਂ ਹੋਇਆ, ਮੈਂ ਮੈਂ ਪਾਣੀ ਪੀ ਜਾਣ ਡਈ ਹਾਂ ਫਰਿੱਜ ਦਾ ਠੰਡਾ ਠੰਡਾ ਜਿਹਾ। ਗਰਮੀ ਬੜੀ ਲੱਗਦੀ ਜਦੋਂ ਕੰਮ ਕਰਦੇ ਹੋਈਏ ਤਾਂ ਫਿਰ ਕੀ ਕਰਨਾ ਵਾ।
ਅਤੇ ਇੱਥੇ ਬਲਰਾਜ ਮੈਨੂੰ ਸਮਝਾਉਣ ਡੇ ਸੀ ਕਿ ਆਹ ਇੱਦਾਂ ਕੰਮ ਆਹ ਵਾਲਾ ਹੋ ਗਿਆ ਵਾ, ਆਹ ਵੀ ਕੰਮ ਹੋ ਗਿਆ ਵਾ, ਇਹ ਇੱਦਾਂ ਮਤਲਬ ਜੋ ਵੀ ਸਾਡੇ ਨਾ ਘਰ ਦੇ ਕੰਮ ਆ, ਉਹ ਮੈਨੂੰ ਸਮਝਾਉਣ ਡੇ ਸੀ ਕਿ ਮਤਲਬ ਇਹ ਇੱਦਾਂ ਕਰਨਾ ਵਾ, ਆਹ ਕਰਨ ਵਾਲਾ ਉਹ ਰਹਿ ਗਿਆ ਵਾ, ਆਹ ਹੋ ਗਏ ਆ ਕੰਮ ਇੰਨੇ ਕੁ। ਅਤੇ ਇੱਥੇ ਮੈਨੂੰ ਕਹਿਣ ਡੇ ਸੀ ਕਿ ਮਤਲਬ ਆਹ ਵਧੀਆ ਲੱਗਣ ਦੀ ਮੈਨੂੰ ਟੀ ਸ਼ਰਟ ਪਾਈ ਕਿ ਮੈਂ ਜਾਂ ਸ਼ਰਟ ਪਾ ਲਾਂ, ਅਤੇ ਮੈਂ ਕਿਹਾ ਨਹੀਂ, ਬੜੀ ਵਧੀਆ ਲੱਗਣ ਦੀ ਆ ਤੁਹਾਨੂੰ, ਇਹੋ ਹੀ ਰਹਿਣ ਦਿਓ, ਕੋਈ ਨਹੀਂ, ਟੀ ਸ਼ਰਟ 'ਚ ਕੰਫਰਟੇਬਲ ਰਹੀਦਾ ਸ਼ਰਟਾਂ ਨਾਲੋਂ। ਅਤੇ ਰਸ ਖਾ ਲਏ ਆ ਉਹਨਾਂ ਨੇ ਚਾਹ ਦੇ ਨਾਲ, ਅਤੇ ਮੈਂ ਸਵੇਰੇ ਸਵੇਰੇ ਕੁਛ ਨਹੀਂ ਖਾਂਦੀ, ਮੈਂ ਇੱਦਾਂ ਹੀ ਫੋਕੀ ਚਾਹ ਪੀ ਲੈਂਦੀ ਹੁੰਦੀ ਹਾਂ। ਅਤੇ ਨਾਲੇ ਅਸੀਂ ਦੋਵੇਂ ਜਣੇ ਗੱਲਾਂ ਗੁੱਲਾਂ ਕਰਨ ਡੇ ਹਾਂ, ਅਤੇ ਮੈਂ ਪੁੱਛਣ ਡਈ ਕਿ ਆਪਾਂ ਇੰਨੀ ਛੇਤੀ ਕਿਉਂ ਚੱਲ ਜਾਣਾ ਵਾ, ਟਾਈਮ ਤਾਂ ਹਜੇ ਹੈਗਾ ਵਾ, ਸਵਾ ਅੱਠ ਵਜੇ ਗੱਡੀ ਆਉਣੀ ਹੈ, ਤਾਂ ਆਪਾਂ ਹੁਣੇ ਜਾ ਕੇ ਕੀ ਕਰਨਾ। ਅਤੇ ਉਹ ਮੈਨੂੰ ਕਹਿਣ ਡੇ ਸੀ ਕੋਈ ਨਹੀਂ, ਜਾਂਦਿਆਂ ਜਾਂਦਿਆਂ ਆਪਾਂ ਹੌਲੀ ਹੌਲੀ ਜਾਵਾਂਗੇ ਅਤੇ ਜਾਂਦਿਆਂ ਜਾਂਦਿਆਂ ਉਹ ਟਾਈਮ ਹੋ ਜਾਣਾ। ਇੱਥੇ ਉਹ ਕਰਨ ਲੱਗ ਗਿਆ ਗੱਡੀ ਬੈਕ, ਅਤੇ ਮੰਮੀ ਇੱਥੇ ਖਲੋਤੇ ਆ ਅਤੇ ਡੈਡੀ ਤੇ ਚੱਲ ਗਏ ਆ, ਸ਼ਾਇਦ ਗੁਰਦੁਆਰਾ ਸਾਹਿਬ ਗਏ ਹੋਣੇ ਡੈਡੀ। ਇੱਥੇ ਮੰਮੀ ਤੋਰਨ ਆਏ ਆ ਬਲਰਾਜ ਨੂੰ, ਅਤੇ ਅਸੀਂ ਮਾਂ ਪੁੱਤ ਚੱਲੇ ਆ ਚੜ੍ਹਾਉਣ। ਵਾਪਸੀ ਵਿੱਚ ਅਸੀਂ ਆਵਾਂਗੇ ਇਕੱਲੇ, ਅਤੇ ਜਾਂਦਿਆਂ ਨੂੰ ਤਾਂ ਬਲਰਾਜ ਸਾਡੇ ਨਾਲ ਜਾਣ ਡੇ ਆ। ਅਤੇ ਆਹ ਨਾ ਮੈਂ ਇੱਥੋਂ ਸ਼ੂਟ ਕਰ ਲਿਆ ਨਾ, ਬੜਾ ਪਿਆਰਾ ਲੱਗਦਾ ਇੱਥੇ ਨਾ ਬਿਆਸ ਦੇ ਲਾਗੇ, ਬਹੁਤ ਜ਼ਿਆਦਾ ਹੀ ਵਧੀਆ ਨਾ ਵਾਤਾਵਰਨ, ਬੜਾ ਸਾਫ ਸੁਥਰਾ ਵਾ। ਅਤੇ ਮੈਂ ਇੱਥੇ ਬਣਾ ਲਈ ਆ ਥੋੜ੍ਹੀ ਜਿਹੀ ਵੀਡੀਓ, ਅਤੇ ਨਾਲੇ ਅਸੀਂ ਗੱਲਾਂ ਕਰਦੇ ਜਾਣ ਡੇ ਸੀ ਅਤੇ ਨਾਲੇ ਮੈਂ ਚਲੋ ਥੋੜ੍ਹੀ ਜਿਹੀ ਵੀਡੀਓ ਵੀ ਸ਼ੂਟ ਕਰ ਲੈਂਦੀ ਹਾਂ ਅਤੇ ਐਡ ਕਰ ਦੂੰਗੀ ਨਾਲ। ਤੇ ਨਾ ਬੜਾ ਪਿਆਰਾ ਇੱਥੋਂ ਨਾ ਐ ਅੱਖਾਂ ਨੂੰ ਬੜਾ ਸਕੂਨ ਜਿਹਾ ਮਿਲਿਆ, ਕਿਉਂਕਿ ਉਦੋਂ ਮੋਰਨਿੰਗ ਦਾ ਟਾਈਮ ਸੀ, ਛੇ ਜਾਂ ਸਵਾ ਛੇ ਵਜੇ ਅਸੀਂ ਬਿਆਸ ਪਹੁੰਚ ਗਏ ਸੀ ਅਤੇ ਬੜਾ ਸੋਹਣਾ ਵਧੀਆ ਮੌਸਮ ਸੀ। ਇੱਥੇ ਅਸੀਂ ਆ ਗਏ ਹਾਂ ਪਾਰਕਿੰਗ ਦੇ ਵਿੱਚ, ਅਤੇ ਪਾਰਕਿੰਗ ਜਿਹੜੀ ਆ ਇੱਥੇ ਗੱਡੀ ਪਾਰਕ ਕਰ ਲਾਂਗੇ ਪਹਿਲੋਂ, ਅਤੇ ਫਿਰ ਓਨਾ ਚਿਰ ਨੂੰ ਭਾਈ ਸਲਿੱਪ ਵਾਲਾ ਵੀ ਆ ਗਿਆ, ਪੰਜਾਹ ਰੁਪਈਏ ਇਹਨੇ ਸਲਿੱਪ ਕੱਟੀ ਆ ਅਤੇ ਬਲਰਾਜ ਲੈ ਕੇ ਤੁਰ ਪਏ ਆਪਣੇ ਬੈਗ ਵਗੈਰਾ। ਇੱਥੇ ਦਿਲ ਕਹਿੰਦਾ ਮੈਂ ਕਿੱਟ ਫੜ ਲੈਂਦਾ, ਅਤੇ ਮੈਂ ਕਿਹਾ ਮੈਂ ਵੀਡੀਓ ਸ਼ੂਟ ਕਰ ਲੈਂਦੀ ਹਾਂ। ਇੱਥੇ ਮੈਂ ਤੁਰੀ ਆਉਣ ਡਈ ਹਾਂ ਅਤੇ ਮੈਂ ਵੇਖੀ ਨਹੀਂ ਅਤੇ ਮੇਰੀ ਚੁੰਨੀ ਰੁਲਦੀ ਆਉਣ ਡਈ ਆ, ਮੈਂ ਹੁਣ ਧਿਆਨ ਦਿੱਤਾ ਵਾ। ਅਤੇ ਇੱਥੇ ਬਿਆਸ ਸਟੇਸ਼ਨ 'ਤੇ ਇੱਦਾਂ ਸਾਫ਼ ਸਫਾਈ ਮੋਰਨਿੰਗ ਦੇ ਟਾਈਮ ਹੋਣ ਡਈ ਹੁੰਦੀ ਆ। ਅਤੇ ਇੱਥੇ ਲੰਘਣ ਡਈ ਆ ਟ੍ਰੇਨ, ਇਹ ਇੱਕ ਨੰਬਰ ਪਲੇਟਫਾਰਮ 'ਤੇ ਆਈ ਆ ਅਤੇ ਇਹ ਉੱਧਰੋਂ ਆਉਣ ਵਾਲੀ ਆ ਦਿੱਲੀ ਤੋਂ, ਅਤੇ ਜਿਹੜੀਆਂ ਸਾਡੇ ਇੱਧਰੋਂ ਬਲਰਾਜ ਨੇ ਜਾਣਾ ਉਹ ਇੱਧਰੋਂ ਨਹੀਂ ਆਉਣੀ ਆ। ਜਿਹੜੀ ਆਹ ਟ੍ਰੇਨ ਆ ਗਈ ਆ ਬਲਰਾਜ ਵਾਲੀ, ਅਤੇ ਇਹ ਵਾਲੀ ਟ੍ਰੇਨ 'ਤੇ ਬਲਰਾਜ ਬਹਿਣਗੇ। ਅਤੇ ਇਹ ਟ੍ਰੇਨ ਬੜੀ ਸੋਹਣੀ ਆ ਅਤੇ ਸ਼ਾਇਦ ਇਹ ਸਾਰੀ ਏਸੀ ਆ ਮੇਰਾ ਖਿਆਲ। ਅਤੇ ਇੱਥੇ ਬਲਰਾਜ ਤੁਰੇ ਜਾਣ ਡੇ ਆ, ਮੈਨੂੰ ਕਹਿਣ ਡੇ ਸੀ ਕਿ ਆ ਜਾ ਗੱਡੀ ਦੇ ਵਿੱਚ ਇੱਕ ਮਿੰਟ, ਅਤੇ ਮੈਂ ਕਿਹਾ ਨਹੀਂ, ਗੱਡੀ ਤੁਰ ਪੈਣੀ ਆ, ਤਾਂ ਫਿਰ ਆਪ ਹੀ ਥੱਲੇ ਉਤਰ ਆਏ ਆ ਅਤੇ ਬਸ ਤੁਰ ਪਏ ਆ ਆਪਣੇ ਆਪ। ਇਹ ਡੋਰ ਜਿਹੜਾ ਬੰਦ ਹੋ ਜਾਂਦਾ ਟ੍ਰੇਨ ਦਾ ਅਤੇ ਬਲਰਾਜ ਨਿਕਲ ਗਏ ਆ, ਅਤੇ ਮੈਂ ਅਤੇ ਦਿਲਸ਼ੇਰ ਅਸੀਂ ਉਦਾਸ ਹੋ ਕੇ ਇਕੱਲੇ ਆ ਗਏ ਆ ਵਾਪਸ ਘਰ ਨੂੰ। ਆਉਣ ਡੇ ਆ, ਨਾਲੇ ਮਾਂ ਪੁੱਤ ਗੱਲਾਂ ਕਰਦੇ ਆਉਣ ਡੇ ਆ।
ਚਲੋ ਜੀ, ਮੈਂ ਵੀਡੀਓ ਦਾ ਕਰਦੀ ਹਾਂ ਇੱਥੇ ਹੀ ਐਂਡ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਉਂਦੀ ਹੈ, ਪਲੀਜ਼ ਮੇਰੇ ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ ਤੇ ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ। ਨਾਲ ਦੀ ਨਾਲ ਦੱਬ ਲਓ ਬੈਲ ਆਈਕਨ ਨੂੰ, ਜਿਹਦੇ ਨਾਲ ਮੇਰੀ ਆਉਣ ਵਾਲੀ ਹਰ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲਦੀ ਰਹੇ। ਆਪਣਾ ਰੱਖਿਓ ਬਹੁਤ ਸਾਰਾ ਖਿਆਲ, ਮਿਲਦੇ ਆ ਨੈਕਸਟ ਵੀਡੀਓ, ਤਦ ਤੱਕ ਲਈ ਬਾਏ ਬਾਏ।